ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, ਮੋਦੀ ਦਾ ਗੁਜਰਾਤ ਮਾਡਲ ਨੇ ਉਸ ਦਾ ਨਮੂਨਾ ਅੱਜ ਲੂਜ਼ੀਆਨਾ ਦੇ ਵਿੱਚ ਦੇਖਣ ਨੂੰ ਮਿਲਿਆ। ਚੰਦਰਾਕਾਂਤ ਪਟੇਲ ਨਾਂ ਦਾ ਇੱਕ ਉੱਥੇ ਦਾ ਬਿਜ਼ਨਸਮੈਨ ਤੇ ਸਬਵੇ ਰੈਸਟੋਰੈਂਟ ਓਨਰ, ਉਹ ਕਹਿੰਦੇ ਵੀ ਜਾਲੀ ਇਮੀਗ੍ਰੇਸ਼ਨ ਫਰਾਡ ਦੇ ਵਿੱਚ ਤੇ ਜਾਲੀ ਯੂ ਵੀਜ਼ੇ ਦੇ ਜਿਹੜੇ ਕੇਸ ਬਣਵਾਉਣ ਦੇ ਮਾਮਲੇ ਦੇ ਵਿੱਚ ਤਿੰਨ ਉੱਥੋਂ ਦੇ ਹੋਰ ਪੁਲਿਸ ਦੇ ਚੀਫਸ ਦੇ ਨਾਲ ਉਹਨਾਂ ਦੇ ਨਾਲ ਉਹਨਾਂ ਨੂੰ ਇੰਡਾਈਟ ਕਰ ਦਿੱਤਾ ਗਿਆ ਹੈਗਾ ਆ। ਸੋ ਪੰਜ ਜਾਣੇ ਕਹਿੰਦੇ ਵੀ ਇਸ ਪੂਰੇ ਗਰੋਹ ਦੇ ਵਿੱਚ ਇੱਕ ਹਿਸਾਬ ਦੇ ਨਾਲ ਸ਼ਾਮਲ ਸੀ। ਲੋਕਾਂ ਦੀ ਜਿਹੜਾ ਪਟੇਲ ਹੁਣੀ ਕੀ ਕਰਦੇ ਸੀਗੇ ਵੀ ਇਹ ਆਪਣੇ ਰੈਸਟੋਰੈਂਟਸ ਦੇ ਉੱਤੇ, ਬਿਜ਼ਨਸ ਦੇ ਉੱਤੇ ਫੇਕ ਆਰਮਡ ਰੋਬਰੀਜ਼ ਜਿਹੜੀਆਂ ਉਹ ਕ੍ਰੀਏਟ ਕਰਵਾਉਂਦੇ ਸੀਗੇ ਤੇ ਜਿਹੜੇ ਸੋ ਕਾਲਡ ਵਿਕਟਮ ਸੀਗੇ, ਜੋ ਇਹਨਾਂ ਨੂੰ ਮਨੀ ਦਿੰਦੇ ਸੀਗੇ ਨਕਲੀ you visa ਲੈਣ ਦੀ ਖਾਤਰ, ਉਹ ਫਿਰ ਉੱਥੇ ਜਿਹੜਾ ਉਹਨਾਂ ਦੇ ਮੂਹਰੇ ਉਹ ਸਟੇਜ ਕੀਤਾ ਜਾਂਦਾ ਸੀਗਾ। ਇੱਕ ਇੱਕ ਜਾਣੇ ਦਾ 5-5 ਹਜ਼ਾਰ ਡਾਲਰ ਪੁਲਿਸ ਵਾਲਿਆਂ ਨੂੰ ਇਹ ਪਟੇਲ ਦਿੰਦਾ ਸੀਗਾ। ਉਹ ਇਸ ਦੇ ਨਾਲ ਮਿਲੇ ਹੋਏ ਸੀ। ਕਿੱਡੀ ਮਾੜੀ ਕਰਤੂਤ ਆ ਵੀ ਤੁਸੀਂ ਲਾ ਨੂੰ ਐਨਫੋਰਸ ਕਰਨਾ ਹੈ ਕਿ ਲਾ ਦੀਆਂ ਜਿਹੜੀਆਂ ਤੁਸੀਂ ਧੱਜੀਆਂ ਜਿਹੜੀਆਂ ਉਹ ਉਡਾਉਣੀਆਂ ਆ? ਤੇ ਉਹਨੇ ਲਾਲਚ ਜਿਹੜਾ ਇੱਕ ਹਿਸਾਬ ਦੇ ਨਾਲ ਇਹਨਾਂ ਪੁਲਿਸ ਵਾਲਿਆਂ ਨੂੰ ਵੀ ਦੇ ਕੇ ਪਟੇਲ ਨੇ ਨਾਲ ਜਿਹੜਾ ਉਹ ਰਲਾਇਆ ਹੋਇਆ ਸੀ। ਖੁਦ ਆਪ 2023 ਦੇ ਵਿੱਚ ਯੂ ਵੀਜ਼ੇ ਜਿਹੜਾ ਇਸ ਨੂੰ ਮਿਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਮਿੱਤਰ ਨੇ ਤਾਂ ਇਹ ਪੱਕਾ ਕੰਮ ਹੀ ਜਿਹੜਾ ਉਹ ਬਣਾ ਲਿਆ। ਕਹਿੰਦਾ ਵੀ ਮੈਂ ਤੁਹਾਨੂੰ ਵੀ ਜਿਹੜੇ ਆ ਉਹ ਵੀਜ਼ੇ ਦਵਾਉਣਾ ਆ, ਨਕਲੀ ਜਿਹੜੀਆਂ ਆਰਮਡ ਰੋਬਰੀਜ਼ ਆ ਉਹ ਸਟੇਜ ਜਿਹੜੀਆਂ ਉਹ ਕਰਕੇ। ਸੋ eventually Operation Take Back America ਦੇ ਤਹਿਤ 62 ਕਾਊਂਟ ਇਸ ਇੰਡਾਈਟਮੈਂਟ ਦੇ ਵਿੱਚ ਇਹਨਾਂ ਸਾਰਿਆਂ ਦੇ ਉੱਤੇ ਜਿਹੜੇ ਉਹ ਲਗਾਏ ਗਏ ਆ: Conspiracy, bribery, mail fraud, immigration fraud, visa fraud ਤੇ ਮਨੀ ਲਾਂਡਰਿੰਗ। ਸੋ ਚੰਦਰਕਾਂਤ ਪਟੇਲ ਇਹ ਜਿਹੜਾ ਗੁਜਰਾਤ ਮਾਡਲ ਨੂੰ ਜਿਹੜਾ ਇੱਥੇ ਲੈ ਕੇ ਆਇਆ, ਬਿਜ਼ਨਸਮੈਨ ਤੇ ਸਬਵੇ ਰੈਸਟੋਰੈਂਟ ਓਨਰ। ਚੈਡ ਡੋਇਲ, ਓਕਡੇਲ ਜਿਹੜੀ ਸ਼ਹਿਰ ਆ ਉੱਥੇ ਦਾ ਪੁਲਿਸ ਚੀਫ। ਮਾਈਕਲ ਫਰੈਕ ਸਲੇਨੀ, ਓਕਡੇਲ ਦਾ ਸਿਟੀ ਦਾ ਮਾਰਸ਼ਲ। ਗਲਿਨ ਡਿਕਸਨ, ਫੋਰੈਸਟ ਹਿੱਲ ਦਾ ਪੁਲਿਸ ਚੀਫ ਤੇ ਟੀਬੋ ਓਨੀਸ਼ਾ, ਇਹ ਸਾਬਕਾ ਪੁਲਿਸ ਚੀਫ ਆ ਗਲੇਮੋਰਾ ਦਾ। ਸੋ ਇਹਨਾਂ ਦੇ ਖਿਲਾਫ 21 ਪੇਜਾਂ ਦੀ ਜਿਹੜੀ ਇੰਡਾਈਟਮੈਂਟ ਆ ਉਹ ਪੇਸ਼ ਕੀਤੀ ਗਈ ਆ। ਸੋ ਇੱਥੋਂ ਜਿਹੜਾ ਹਰਜੋਤ ਸਿੰਘ ਜੀ ਇਹ ਵੀ ਪਤਾ ਲੱਗਦਾ ਆ ਵੀ ਕਿੱਡਾ ਲਾਲਚ ਦੁਨੀਆ ਦੇ ਵਿੱਚ ਇਸ ਟਾਈਮ ਫੈਲਿਆ ਪਿਆ ਆ ਤੇ ਲੋਕ ਪੱਕੇ ਹੋਣ ਦੇ ਲਈ ਕੁਝ ਵੀ ਕਰਨ ਨੂੰ ਜਿਹੜਾ ਉਹ ਰੈਡੀ ਹੈਗੇ ਆ, ਚਾਹੇ ਉਹ ਫਰਾਡੂਲੈਂਟ ਯੂ ਵੀਜ਼ੇ ਦੇ ਕੇਸਿਸ ਆ ਉਹ ਕਿਉਂ ਨਾ ਜਿਹੜੇ ਉਹ ਕ੍ਰੀਏਟ ਕਰਵਾ ਰਹੇ ਹੋਣ। ਸੋ
ਇਹ ਜੋ ਚੰਦਰਾਕਾਂਤ ਲਾਲਾ ਪਟੇਲ ਆ, ਇਹਨਾਂ ਨੇ ਕਹਿੰਦੇ ਵੀ ਹੰਡਰਡਸ ਆਫ ਲੋਕਾਂ ਦੇ ਯੂ ਵੀਜ਼ੇ ਜਿਹੜੇ ਆ ਅਪਲਾਈ ਕੀਤੇ। $5000 ਪੁਲਿਸ ਚੀਫ ਨੂੰ ਦਿੰਦੇ ਸੀ, ਝੂਠੀ ਰਿਪੋਰਟ ਬਣਾਉਂਦੇ ਸੀ ਕਿ ਸਾਡਾ EMPLOYEE ਕੁੱਟਿਆ ਗਿਆ, ਰੋਬਰੀ ਹੋ ਗਈ, ਡਰ ਗਿਆ, ਤੇ ਉਹ ਤੋਂ ਬਾਅਦ you visa ਕਰਦੇ ਸੀ ਤਾਂ you visa ਹੋ ਜਾਂਦਾ ਸੀ। ਸੋ ਉਹ ਜਿਹੜੇ ਹੁਣ ਹੰਡਰਡਸ ਆਫ ਕਹਿੰਦੇ ਲੋਕਾਂ ਨੇ ਵੀਜ਼ਾ ਲਏ ਆ, ਉਹਨਾਂ ਦੇ ਪਿੱਛੇ ਵੀ ਜਾਊਗੇ। ਪਰ ਇਹਨਾਂ ਨੂੰ ਕਹਿੰਦੇ 5 ਸਾਲਾਂ ਦੀ ਜਿਹੜੀ ਸਜ਼ਾ ਕਨਸਪੀਰੇਸੀ, 10 ਸਾਲਾਂ ਦੀ ਵੀਜ਼ਾ ਫਰਾਡ, 20 ਸਾਲਾਂ ਦੀ ਮੇਲ ਫਰਾਡ ਤੇ ਪਟੇਲ ਨੂੰ 10 ਸਾਲਾਂ ਦੀ ਜਿਹੜੀ ਐਕਸਟਰਾ ਹੋਰ ਬ੍ਰਾਈਬਰੀ ਚਾਰਜੇਸ ਤੇ 2.5 ਲੱਖ ਡਾਲਰ ਤੱਕ ਦਾ ਜਿਹੜਾ ਫਾਈਨ ਆ ਉਹ ਹੋ ਸਕਦਾ ਹੈਗਾ ਆ। ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਮਲਟੀਪਲ ਏਜੰਸੀਜ਼ ਇਨਵੋਲਵ ਸੀਗੀਆਂ। ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਦੇ ਵਿੱਚ FBI, IRS criminal investigation, Louisiana State Police ਤੇ ਰੈਪਿਡਸ ਪੁਲਿਸ ਸ਼ੈਰਿਫ ਆਫਿਸ ਇਨਵੋਲਵ ਸੀਗੇ।
ਜੀ, ਨਕਲੀ ਜਿਹੜੀ ਪੁਲਿਸ ਰਿਪੋਰਟ ਫੈਬਰੀਕੇਟ ਕਰਵਾਈਆਂ ਜਾਂਦੀਆਂ ਸੀ, ਨਕਲੀ ਨੈਰੇਟਿਵ ਸਟੇਜ ਕੀਤੇ ਜਾਂਦੀਆਂ ਸੀਗੀਆਂ, ਡੀਟੇਲਸ, ਕਿਹੜੇ ਵੈਪਨ ਵਰਤੇ, ਕਿੱਦਾਂ ਦੇ ਥ੍ਰੈਟ ਸੀ, ਤਾਂ ਜੋ ਇਦਾਂ ਲੱਗੇ ਵੀ ਹਾਂ ਵਾਕਿਆ ਹੀ ਇਸ ਦੇ ਵਿੱਚ ਗੱਲ ਜਿਹੜੀ ਉਹ ਅਸਲੀ ਜਿਹੜੀ ਉਹ ਹੈਗੀ ਆ। ਬਾਅਦ ਚ ਇਵੈਂਚੁਅਲੀ ਉਸ ਮਨੀ ਦੇ ਨਾਲ ਕਹਿੰਦੇ ਵੀ ਸਮਾਨ ਖਰੀਦਦੇ ਸੀ, ਰੀਅਲ ਐਸਟੇਟ ਖਰੀਦਦੇ ਸੀ, ਵਹੀਕਲਸ ਖਰੀਦਦੇ ਸੀ ਤੇ ਆਪਣੇ ਜਿਹੜੇ ਪਰਸਨਲ ਐਕਸਪੈਂਸ ਆ ਉਹਨਾਂ ਨੂੰ ਇਹ ਕਵਰ ਕਰਦੇ ਸੀਗੇ। ਸੋ ਇਹ ਲਾਲੇ ਪਟੇਲ ਨੇ ਜਿਹੜੇ ਨਾਲ ਚਾਰ ਪੁਲਿਸ ਵਾਲੇ, ਜਿਹੜੇ ਤਿੰਨ ਮੌਜੂਦਾ ਪੁਲਿਸ ਚੀਫ ਤੇ ਇੱਕ ਸਾਬਕਾ ਪੁਲਿਸ ਚੀਫ, ਉਹ ਵੀ ਜਿਹੜੇ ਉਹ ਨਾਲ ਰਗੜ ਲਏ ਜਿਹੜੇ ਉਹ ਹੈਗੇ ਆ। ਸੋ ਅੱਜ ਕਹਿੰਦੇ ਵੀ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਤੇ ਇਸ ਚੰਦਰਕਾਂਤ ਪਟੇਲ ਉਰਫ ਲਾਲਾ, ਇਹਦੀ ਔਰੇਂਜ ਜੰਪ ਸੂਟ ਦੇ ਵਿੱਚ ਜਿਹੜੀ ਫੋਟੋ ਆ ਉਹ ਕਾਫੀ ਵਾਇਰਲ ਹੋ ਰਹੀ ਆ।